ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਦੋਂ ਵੀ ਆਪਣਾ ਇੱਕ ਹੌਸਲਾ ਅਫਜ਼ਾਈ ਹੁੰਦੀ ਆ ਸੇਵਾਦਾਰਾਂ ਦੀ, ਇੱਕ ਛੋਟਾ ਜਿਹਾ ਕਲਿੱਪ ਬਣਾ ਕੇ ਇਹਨਾਂ ਮੈਂ ਆਪਣੇ ਭਰਾਵਾਂ ਨੂੰ, ਜਿਹੜੇ ਵੀਰ ਆ, ਸੇਵਾਦਾਰ ਆ, ਜਿਹੜੇ ਕੋਈ ਸਵਾਰਥ ਨਹੀਂ, ਨਿਸਵਾਰਥ ਹੋ ਕੇ ਸਵੇਰ ਤੋਂ ਅੱਜ ਲੱਗੇ ਹੋਏ ਆ, ਜਿਹੜਾ ਸੰਸਥਾ ਦੇ ਖੇਤਾਂ ਦੇ ਵਿੱਚ ਕਰਾਹ ਫੇਰਨ ਡਏ ਆ, ਭੁੱਖੇ ਤਿਹਾਏ, ਮਤਲਬ ਕਦੀ ਵੀ ਉਹਨੇ ਇਹ ਨਹੀਂ ਕਹਿਣਾ ਵੀ ਸਾਨੂੰ ਆਹ ਡਿਮਾਂਡ ਆ, ਹਨਾ, ਸਾਰਾ ਕੁਝ ਆਪਣੇ ਇੱਥੇ ਸੰਸਥਾ ਦੇ ਵਿੱਚੋਂ। ਤੇ ਅੱਜ ਵੀਰ ਸਾਡੇ ਆਏ ਆ ਤੇ ਮੇਰਾ ਖਿਆਲ ਆ ਦੋ ਦਿਨ ਪਹਿਲਾਂ ਲੱਗੇ ਸੀ ਤਾਂ ਅੱਜ ਕਰਾਇਆ ਜਾ ਰਿਹਾ। ਮੈਨੂੰ ਹੈਪੀ ਵੀਰ ਆਪਣੇ ਅਰਗੋਵਾਲ ਤੋਂ ਇਹਦਾ ਫੋਨ ਆਇਆ ਵੀ ਭਾਜੀ ਆਪਾਂ ਉਹ ਕੰਮ ਕਰ ਲਈਏ, ਛਪੇਦੇ ਲਾਏ ਹੋਣਗੇ ਤਾਂ ਜਲਦ ਆਪਾਂ ਕੋਈ ਗਾਂਹ ਕਿਤੇ ਸੰਸਥਾ ਦਾ ਕੋਈ ਕੰਮ ਕਰਨਾ ਹੋਵੇ, ਇਨਕਮ ਹੋਵੇ ਤਾਂ ਆਪਾਂ ਚਲੋ ਵਧਾ ਕੇ ਕਿਤੇ ਉੱਥੇ ਕਰ ਲਈਏ, ਹਨਾ। ਤੇ ਬਾਕੀ ਸ਼ਿੰਦਰ ਨਾਲ ਇਹ ਮੇਰਾ ਭਰਾ, ਆਪਾਂ ਸ਼ੁਰੂ ਤੋਂ ਇਕੱਠੇ ਰਹੇ ਆ, ਕਾਲਰਾ ਪਿੰਡ ਆ ਤੇ ਤਕਰੀਬਨ ਅਸੀਂ ਬਹੁਤ ਚਿਰ ਤੋਂ ਸਾਡਾ ਇੱਕ ਸਾਥ ਆ, ਭਰਾਵਾਂ ਵਾਲਾ ਪਿਆਰ ਆ। ਇਹਦਾ ਸੀ ਲੇਜ਼ਰ ਕਰਾ, ਫਿਰ ਸਾਬੀ ਵੀਰ ਲੇਜ਼ਰ ਕਰਾ, ਬੱਲੀ, ਇਹ ਸਾਰੇ ਸਾਡੇ ਜਿਹੜੇ ਭਰਾ ਆਏ ਆ, ਇਹ ਸਾਰਿਆਂ ਨੇ ਰਲ ਕੇ ਜਿਹੜਾ ਅੱਜ ਬਿਲਕੁਲ ਜਿਹੜੇ ਜਿੱਥੋਂ ਮਿੱਟੀ ਚੱਕ ਕੇ ਆਪਾਂ ਹਸਪੀਟਲ ਦੇ ਬੈਕ ਸਾਈਡ ਆਸ਼ਰਮ ਦੇ ਵਿੱਚ ਪਾਈ ਸੀ, ਜਿੱਥੇ ਆਸ਼ਰਮ ਬਣਾਇਆ ਜਾ ਰਿਹਾ, ਜਿੱਥੇ ਅੱਠ ਦਿਨ ਲਗਾਤਾਰ ਭਰਤੀ ਪਾਈ ਸੀ, ਤੇ ਉਹਨਾਂ ਖੇਤਾਂ ਦੇ ਵਿੱਚ ਅੱਜ ਜਿਹੜਾ ਕਰਾ ਕੇ ਹੁਣ ਉੱਥੇ ਦਰਖਤ ਲਾਵਾਂਗੇ। ਤੇ ਦਰਖਤ ਜੋ ਕਿ ਗਾਂਹ ਕੋਈ ਇਨਕਮ, ਕੋਈ ਸੰਸਥਾ ਦੇ ਵਿੱਚ ਕੋਈ ਕੰਮ ਕਰਨਾ ਹੋਵੇ, ਕੁਝ ਵੀ ਆ, ਤੇ ਉਹਦੇ ਉੱਪਰ ਜਿਹੜੀ ਉਹ ਵਰਤੀ ਜਾਊਗੀ। ਮੈਂ ਧੰਨਵਾਦ ਕਰਦਾ ਸਾਰੇ ਤੁਹਾਡੇ ਵੀਰਾਂ ਦਾ, ਇਹਨਾਂ ਇਹਨਾਂ ਜਿਹੜੇ ਸੇਵਾਦਾਰਾਂ ਦਾ, ਜਿਹੜੇ ਇੱਕ ਆਵਾਜ਼ ਤੇ ਜਦੋਂ ਵੀ ਮਰਜ਼ੀ ਇਹਨਾਂ ਨੂੰ ਆਵਾਜ਼ ਦਈਏ, ਉੱਥੇ ਹੀ ਦੌੜੇ ਆਉਂਦੇ ਆ। ਹੁਣ ਬਜਰੀ ਲੈਣ ਜਾਣੀ ਆ, ਹੁਣੇ ਗੱਲ ਕਰਨ ਡਏ ਸ਼ਿੰਦਰ ਆਪਾਂ ਵੀ ਆਪਾਂ ਜਲਦ ਜਿਹੜਾ ਹੁਣ ਗਟਕਾ ਵੀ ਚਾਹੀਦਾ, ਬਜਰੀ ਚਾਹੀਦੀ ਆ, ਵੀ ਆਪਾਂ ਕਿੱਥੇ ਜਾਣਾ ਆ। ਉਹ ਵੀ ਇਹ ਕਰ ਰਹੇ, ਹੈਪੀ ਹੁਣੀ ਗੱਲ ਕਿਸੇ ਕਰ ਰਹੇ ਆ ਤੇ ਕਿਸੇ ਕ੍ਰੈਸ਼ਰ ਵਾਲਿਆਂ ਦੇ ਨਾਲ ਵੀ ਜਿੱਥੋਂ ਸਾਨੂੰ ਸਸਤਾ ਕ੍ਰੈਸ਼ਰ ਮਿਲ ਜਾਏ, ਤੇ ਤਾਂ ਜੋ ਅਸੀਂ ਸਾਰੇ ਰਲ ਕੇ ਇਲਾਕੇ ਦੇ ਜਿੰਨੇ ਨੌਜਵਾਨ, ਜਿਹਨੂੰ ਵੀ ਅਸੀਂ ਸੇਵਾ ਲਈ ਕਹੀਏ, ਕੋਈ ਵੀ ਨਾ ਨਹੀਂ ਕਰਦਾ, ਚਾਹੇ ਜਿੰਨੇ ਵੀਰ ਹੋਣ, ਜਦੋਂ ਵੀ ਮਰਜ਼ੀ ਆਵਾਜ਼ ਦਈਏ ਦੌੜੇ ਆਉਂਦੇ ਆ, ਕਦੀ ਨਾ ਨਹੀਂ ਕਰਦੇ ਵੀ ਹਾਂ ਵੀ ਸਾਨੂੰ ਆਹ ਕੰਮ ਆ ਜਾਂ ਆਹ ਆ। ਆਪ ਨਾਲੇ ਮੋਹਰੇ ਹੋ ਕੇ ਕੰਮ ਕਰਦੇ ਆ। ਜੇ ਇਹ ਨਹੀਂ ਅੱਜ ਅਸੀਂ ਕਿਹਾ ਕਰਾ ਲਈਏ, ਨਹੀਂ ਆਪ ਕਿਹਾ ਕਰਾ ਕੇ ਅਸੀਂ ਛਪੇਦੇ ਲਾਈਏ ਭਾਜੀ, ਵੀ ਆਪਾਂ ਕੰਮ ਨਿਬੇੜੀਏ। ਇਹ ਇੱਕ ਜਜ਼ਬਾ ਹੁੰਦਾ, ਇੱਕ ਸੇਵਾ, ਇੱਕ ਸੰਸਥਾ ਦਾ ਪਿਆਰ ਆ, ਸੰਸਥਾ ਨਾਲ ਇਹ ਸਾਰੇ ਇੱਕ ਜੁੜੇ ਹੋਏ ਆ। ਇੱਕ ਨਹੀਂ ਇਹ ਸੰਸਥਾ ਜਿਹੜਾ ਅਨੰਦਪੁਰ ਸਾਹਿਬ ਲੰਗਰ ਲੱਗਦਾ ਆ, ਸੰਸਥਾ ਵੱਲੋਂ ਲਾਇਆ ਜਾਂਦਾ, ਉਹ ਸ਼ਿੰਦਰ ਹੀ ਲਾਉਂਦਾ ਆ। ਪਹਿਲਾਂ ਦੀਪਾ ਲਾਉਂਦਾ ਹੁੰਦਾ ਸੀ, ਉਹ ਬਾਹਰ ਚੱਲ ਗਿਆ, ਤੇ ਇਹ ਵੱਡਾ ਭਰਾ ਸ਼ਿੰਦਰ। ਤੇ ਹੁਣ ਸਾਨੂੰ ਨਹੀਂ ਪਤਾ, ਮੈਨੂੰ ਤਾਂ ਸਿਰਫ ਉਦਣ ਹੀ ਫੋਨ ਆਉਂਦਾ ਆ ਵੀ ਭਾਜੀ ਆਪਾਂ ਚੱਲੇ ਆ, ਕਿੱਦਾਂ ਆ ਜਾ ਮੇਰਾ ਭਰਾ, ਕਿੱਥੇ ਆ? ਤੇ ਮੈਂ ਸਿਰਫ ਉਦਣ ਹੀ ਜਾਣਾ, ਤਿਆਰੀ ਤੱਕ ਗੰਨਿਆਂ ਦਾ ਪ੍ਰਬੰਧ ਹੀ ਨਹੀਂ ਕਰਨਾ, ਸਾਰਾ ਕੁਝ A to Z, ਮੈਨੂੰ ਕੁਝ ਨਹੀਂ ਪਤਾ ਹੁੰਦਾ ਵੀ ਕੀ ਕਿਹੜੀ ਚੀਜ਼ ਕੀ ਨਹੀਂ ਹੈ। ਪਰ ਇਹ ਆ ਵੀ ਸੰਸਥਾ ਦਾ ਪਤਾ ਵੀ ਹਾਂ ਪਿਆਰ ਆ ਵੀ ਸੰਸਥਾ ਦਾ ਸ਼ੁਰੂ ਕੀਤਾ ਸੀ ਅਸੀਂ ਰਲ ਮਿਲ ਕੇ ਬੈਠ ਕੇ, ਦੀਪੇ ਨੇ ਮਨ ਚ ਆ ਗਈ ਭਾਜੀ ਲੰਗਰ ਲਾਇਆ ਕਰੀਏ ਉੱਥੇ, ਤੇ ਇੱਕ ਉਦੋਂ ਲੰਗਰ ਲੱਗਦਾ ਲੱਗਦਾ ਅੱਜ ਦੇਖੋ ਮੇਰਾ ਖਿਆਲ ਕਿੰਨੇ ਸਾਲ ਹੋ ਗਏ ਸ਼ਿੰਦਰ ਆਪਾਂ ਨੂੰ?
ਨੌ ਸਾਲ ਹੋ ਗਏ, ਨੌ ਦਸ।
ਨੌ ਦਸ ਸਾਲ ਦੇ ਲਗਭਗ ਲਗਾਤਾਰ ਲੰਗਰ ਚੱਲਦਾ ਉੱਥੇ।
ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ ਲੰਗਰ ਚੱਲਦਾ ਤੇ ਬਹੁਤ ਪਿਆਰ ਆ, ਸਾਰਿਆਂ ਦਾ ਪਿਆਰ ਮਿਲਦਾ ਆ। ਇਦਾਂ ਹੀ ਜਿਹੜੀਆਂ ਸੇਵਾਵਾਂ ਚੱਲ ਰਹੀਆਂ, ਕਿਉਂਕਿ ਹਰੇਕ ਬੰਦਾ, ਇੱਕ ਬੰਦਾ ਕੁਝ ਨਹੀਂ ਕਰ ਸਕਦਾ, ਇੱਕ ਟੀਮ ਵਰਕ ਦੇ ਨਾਲ ਹੀ ਇਹ ਸਾਰੇ ਜਿਹੜੇ ਕਾਰਜ ਹੁੰਦੇ ਆ। ਤੇ ਅੱਜ ਬੈਠੇ ਆ ਤੇ ਸਾਰਿਆਂ ਦਾ ਧੰਨਵਾਦ, ਸਾਰੇ ਵੀਰਾਂ ਦਾ, ਸੇਵਾਦਾਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।